ਫਿਰ ਕਿਤੇ ਅੰਮ੍ਰਿਤ ਦੀ ਦਾਤ ਮਿਲਦੀ ਹੈ ਪਿਆਰਿਓ, ਐਵੇਂ ਨਹੀਂ ਮਿਲਦਾ ਅੰਮ੍ਰਿਤ। ਦੋ ਭਰਾ ਸਨ ਸਕੇ, ਬੜੀ ਸ਼ਰਾਬ ਪੀਂਦੇ ਸੀ। ਦੋਨਾਂ ਦੇ ਬੱਚੇ ਕਹਿੰਦੇ ਗੁਰੂ ਘਰ ਆਉਂਦੇ ਨੇ, ਗੁਰਬਾਣੀ ਪੜ੍ਹਦੇ ਨੇ, ਸੰਥਿਆ ਕਰਦੇ ਨੇ। ਬੱਚੇ ਗੁਰਬਾਣੀ ਨਾਲ ਜੁੜ ਗਏ ਪਿਆਰਿਓ, ਐਸੇ ਜੁੜੇ। ਕਹਿੰਦੇ ਮਾਤਾ ਪਿਤਾ ਬੱਚਿਆਂ ਦੇ ਵੱਲ ਵੇਖ ਕੇ ਵੀ ਕਈ ਵਾਰੀ ਸ਼ਰਮ ਜਿਹੀ ਮਹਿਸੂਸ ਕਰਦੇ ਨੇ ਵੀ ਸਾਡੇ ਬੱਚੇ ਗੁਰਬਾਣੀ ਪੜ੍ਹਦੇ ਨੇ, ਗੁਰੂ ਘਰ ਜਾਂਦੇ ਨੇ ਤੇ ਅਸੀਂ ਸ਼ਾਮਾਂ ਨੂੰ ਠੇਕਿਆਂ 'ਤੇ ਜਾਂਦੇ ਹਾਂ, ਚੰਗੇ ਨਹੀਂ ਲੱਗਦੇ। ਕਹਿੰਦੇ ਇੱਕ ਦਿਨ ਗਿਆਨੀ ਜੀ ਨੇ ਆਖਿਆ ਵੀ ਤੁਹਾਡੇ ਮਾਤਾ ਪਿਤਾ ਨੂੰ ਵੀ ਲੈ ਕੇ ਆਇਆ ਕਰੋ। ਬੱਚੇ ਕਹਿੰਦੇ ਕਿ ਬਾਬਾ ਜੀ ਉਹ ਗੁਰੂ ਘਰ ਆਉਣ ਵਾਲੇ ਨੇ, ਉਹਨਾਂ ਦਾ ਕੰਮ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੀਣਾ ਗਾ, ਉਹ ਛੱਡ ਨਹੀਂ ਸਕਦੇ। ਰੋਟੀ ਛੱਡ ਦੇਣਗੇ ਪਰ ਸ਼ਰਾਬ ਨਹੀਂ ਛੱਡੀ ਜਾ ਸਕਦੀ। ਇੱਕ ਦਿਨ ਕਹਿੰਦੇ ਆਪ ਉਹ ਗਿਆਨੀ ਜੀ ਗਏ, ਜਦੋਂ ਬੱਚਿਆਂ ਦੇ ਨਾਲ ਘਰ ਗਏ ਕਹਿੰਦੇ ਰੱਜੇ ਬੈਠੇ ਨੇ, ਸਮਝਾਇਆ। ਜਿਹੜਾ ਛੋਟਾ ਬੱਚਾ ਸੀ ਉਹਦੇ ਪਿਤਾ ਗੁਰੂ ਘਰ ਦੇ ਨਾਲ ਜੁੜਿਆ, ਪਿਆਰਿਓ ਐਸਾ ਜੁੜਿਆ, ਹੌਲੀ ਹੌਲੀ ਰੋਜ਼ ਆਉਣ ਲੱਗਿਆ। ਜਿਹੜਾ ਵੱਡਾ ਬੱਚਾ ਸੀ ਉਹਦਾ ਪਿਤਾ ਉਹ ਵੀ ਆਉਣ ਲੱਗ ਪਿਆ। ਮਹੀਨਾ 2 ਮਹੀਨੇ ਕਹਿੰਦੇ ਸ਼ਰਾਬ ਨਾ ਪੀਤੀ ਕਹਿੰਦੇ। ਹੁਣ ਦੋਨੇ ਭਰਾਵਾਂ ਦੇ ਮਨ ਮੰਨ ਗਏ ਵੀ ਅੰਮ੍ਰਿਤ ਛਕਾਂਗੇ। ਹੁਣ ਜਿਹੜੀ ਜਗ੍ਹਾ 'ਤੇ ਕਹਿੰਦੇ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ, ਕਹਿੰਦੇ ਕਿਸੇ ਸ਼ਹਿਰ ਦੇ ਵਿੱਚ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਸੀ ਗੁਰੂ ਘਰ ਦੇ ਵਿੱਚ। ਦੋਨੇ ਭਰਾ ਚੱਲੇ ਨੇ ਅੰਮ੍ਰਿਤ ਛਕਣ ਵਾਸਤੇ। ਦੋਨੇ ਭਰਾ ਜਦੋਂ ਚੱਲੇ ਨੇ ਅੰਮ੍ਰਿਤ ਛਕਣ ਵਾਸਤੇ, ਕਹਿੰਦੇ ਜਾਂਦੇ ਜਾਂਦੇ ਕਹਿੰਦੇ ਸ਼ਹਿਰ ਦੇ ਵਿੱਚ ਦੀ ਲੰਘਣ ਲੱਗੇ ਜਦੋਂ, ਅੱਗੇ ਕਹਿੰਦੇ ਕਿ ਠੇਕਾ ਸੀ, ਉੱਥੇ ਬੜੇ ਖੜ੍ਹੇ ਨੇ ਪੀਣ ਖਾਣ ਵਾਲੇ। ਕੀ ਹੋਇਆ? ਕਹਿੰਦੇ ਜਿਹੜਾ ਛੋਟਾ ਭਰਾ ਸੀ, ਕਹਿੰਦੇ ਉਹ ਤਾਂ ਲੰਘ ਗਿਆ ਉੱਥੋਂ, ਅੱਗੇ ਚਲਿਆ ਗਿਆ ਗੁਰੂ ਘਰ, ਜਿੱਥੇ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਸੀ। ਪਰ ਜਿਹੜਾ ਛੋਟਾ ਸੀ ਉਹ ਚਲਿਆ ਗਿਆ, ਅੱਗੇ ਲੰਘ ਗਿਆ, ਤੇ ਜਿਹੜਾ ਵੱਡਾ ਸੀ ਕਹਿੰਦੇ ਉੱਥੇ ਉਹਦੇ ਵੇਖ ਕੇ ਕਹਿੰਦੇ ਉੱਥੇ ਰੁਕ ਗਿਆ। ਕਹਿੰਦੇ ਮਨ ਬਦਲ ਗਿਆ। ਉਹਨਾਂ ਦੇ ਵੱਲ ਵੇਖਦਾ, ਮਨਾ ਤੂੰ ਕਿਉਂ ਚੱਲੇ, ਆ ਜਾ ਖਾ ਪੀ ਲੈਂਦੇ ਹਾਂ। ਪਰ ਐਸਾ ਮਨ ਉੱਤੇ ਬਦਲਿਆ ਪਿਆਰਿਓ। ਛੋਟਾ ਭਰਾ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ ਗਿਆ, ਘਰ ਆ ਗਿਆ, ਚੰਗਾ ਜੀਵਨ ਬਣ ਗਿਆ। ਪਰ ਉਹਦੇ ਐਸੇ ਮਾੜੇ ਕਰਮ ਜਾਗੇ, ਉਹ ਰਸਤੇ 'ਚੋਂ ਵੇਖੋ ਸ਼ਹਿਰ ਦੇ ਵਿੱਚ ਹੀ ਠੇਕੇ ਤੇ ਬੋਤਲ ਲੈ ਕੇ ਉੱਥੇ ਪੀ ਕੇ ਉੱਥੇ ਡਿੱਗ ਪਿਆ। ਐਸਾ ਡਿੱਗਿਆ, ਸੱਟ ਵੱਜੀ, ਅੱਖ ਫੁੱਟ ਗਈ, ਇਲਾਜ ਕਰਾਇਆ। ਹੁਣ ਦਿਨ ਰਾਤ ਇੱਕੋ ਕਰਤੀ ਕਹਿੰਦੇ, ਪੀਂਦਾ ਖਾਂਦਾ ਘਰ। ਐਸਾ ਰੋਗ ਲੱਗ ਗਿਆ, ਕਹਿੰਦੇ ਸ਼ੂਗਰ ਹੋ ਗਿਆ, ਸ਼ੂਗਰ ਵੱਧ ਗਿਆ, 400 ਦੇ ਕੋਲ ਚਲਿਆ ਗਿਆ, 400 ਤੋਂ ਵੀ ਉੱਪਰ ਚਲਿਆ ਗਿਆ। ਕਹਿੰਦੇ ਪੈਰ ਤੇ ਸੱਟ ਵੱਜੀ, ਹੱਥ ਤੇ ਸੱਟ ਵੱਜੀ, ਉਹ ਜ਼ਖਮ ਠੀਕ ਨਾ ਆਏ। ਕਹਿੰਦੇ ਡਾਕਟਰ ਕਹਿੰਦੇ ਵੀ ਪੈਰ ਵੱਢਣਾ ਪਵੇਗਾ, ਹੱਥ ਵੱਢਣਾ ਪਵੇਗਾ, ਸ਼ਰਾਬ ਛੱਡ ਦੇਗਾ ਜ਼ਿੰਦਗੀ ਬਚ ਜੇਗੀ, ਜੇ ਨਾ ਛੱਡੀ ਤਾਂ ਕੁਝ ਦਿਨਾਂ ਦਾ ਕੰਮ। ਸੱਚ ਜਾਣਿਓ, ਜਦੋਂ ਕੋਈ ਨੇ ਦੋਨੇ ਪੈਰ ਵੱਢਣੇ ਪਏ, ਇੱਕ ਹੱਥ ਵੱਢਣਾ ਪਿਆ, ਹੁਣ ਬੈੱਡ ਦੇ ਉੱਪਰ ਪਿਆ, ਕਹਿੰਦੇ ਉਹ ਸੋਚਦਾ ਗਾ ਵੀ ਮਨਾ ਜੇ ਉਹਦੇ ਕਿਤੇ ਸ਼ਹਿਰ ਦੇ ਵਿੱਚ ਨਾ ਰੁਕਦਾ ਤੇ ਤੇਰੀ ਜ਼ਿੰਦਗੀ ਬਦਲ ਜਾਣੀ ਸੀ। ਠੇਕੇ ਦੇ ਵੱਲ ਵੇਖ ਕੇ, ਸ਼ਰਾਬ ਵੱਲ ਵੇਖ ਕੇ ਮਨ ਡੋਲ ਗਿਆ ਤੇ ਅੱਜ ਆ ਦੋਨੇ ਪੈਰ ਵੱਢੇ ਜਾ ਰਹੇ ਨੇ, ਹੱਥ ਵੱਢੇ ਜਾ ਰਹੇ ਨੇ। ਤੇ ਜੇ ਮੈਂ ਕਿਤੇ ਅੰਮ੍ਰਿਤ ਛਕ ਲੈਂਦਾ, ਗੁਰੂ ਵਾਲਾ ਬਣ ਜਾਂਦਾ ਤੇ ਮੇਰੀ ਜ਼ਿੰਦਗੀ ਵਿੱਚ ਮੈਨੂੰ ਨਵਾਂ ਜੀਵਨ ਮਿਲ ਜਾਂਦਾ। ਜੇ ਮੇਰੇ ਭਰਾ ਨੂੰ ਨਵਾਂ ਵੀ ਜੀਵਨ ਮਿਲ ਗਿਆ, ਹੁਣ ਬੱਚੇ ਦੇ ਨਾਲ ਗੁਰੂ ਘਰ ਜਾਂਦਾ ਮੇਰਾ ਭਰਾ, ਪਰ ਮੇਰੇ ਮਾੜੇ ਕਰਮ।
ਮਾੜੇ ਕਰਮ ਕਰਕੇ ਮੈਨੂੰ ਅੰਮ੍ਰਿਤ ਦੀ ਦਾਤ ਨਾ ਮਿਲੀ। ਅੱਜ ਰੋਂਦਾ ਹੈਗਾ ਪਿਆਰਿਓ, ਦੋਨੇ ਪੈਰ ਵੱਢੇ ਗਏ, ਹੱਥ ਵੱਢਿਆ ਗਿਆ। ਡਾਕਟਰਾਂ ਨੇ ਕਹਿਤਾ ਜੇ ਦੂਸਰਾ ਹੱਥ ਠੀਕ ਹੋ ਗਿਆ, ਜੇ ਨਾ ਹੋਇਆ ਫਿਰ ਉਹ ਵੱਢਣਾ ਪਵੇਗਾ। ਧਾਹਾਂ ਮਾਰ ਕੇ ਰੋਂਦਾ ਗਾ। ਜੇ ਕਿਤੇ ਮੈਂ ਗਿਆਨੀ ਜੀ ਦੀ ਗੱਲ ਸੁਣ ਲੈਂਦਾ ਕਿ ਨਾ, ਗੁਰਬਾਣੀ ਦਾ ਕਿਤੇ ਬਚਨ ਉੱਤੇ ਮੰਨ ਲੈਂਦਾ, ਅੱਗੇ ਲੰਘ ਜਾਂਦਾ ਤੇ ਅੰਮ੍ਰਿਤ ਛਕ ਆਉਂਦਾ, ਜ਼ਿੰਦਗੀ ਬਦਲ ਜਾਂਦੀ, ਨਵਾਂ ਜੀਵਨ ਮਿਲ ਜਾਂਦਾ। ਅੱਜ ਨਾ ਮਰਿਆਂ 'ਚ ਤੇ ਨਾ ਜਿਉਂਦਿਆਂ 'ਚ, ਅੱਜ ਬੈੱਡ ਤੇ ਪਿਆ ਗਾ, ਧਾਹਾਂ ਮਾਰ ਕੇ ਰੋਂਦਾ ਗਾ। ਕਿਉਂ?